ਜੀ, ਇਹ ਰਾਵੀ ਦੇ ਮਾਰ ਦੇ ਥੱਲੇ ਆਏ ਅਸੀਂ, ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆਪਣੇ ਸਰਦਾਰ ਭਗਵੰਤ ਮਾਨ ਸਾਹਿਬ ਨੇ ਸਾਨੂੰ ਸਹਾਇਤਾ ਦਿੱਤੀ ਆ ਤੇ ਸਾਨੂੰ ਅੱਜ ਚੈੱਕ ਮਿਲੇ ਆ। ਚੰਗਾ ਉਪਰਾਲਾ ਕੀਤਾ ਦਾ। ਚਲੋ ਸਾਨੂੰ ਹੋਰ ਵੀ ਸਮਾਨ, ਸਮੱਗਰੀ ਬੜੀ ਪਹੁੰਚਾਈ ਆ।
ਬਹੁਤ ਨੁਕਸਾਨ ਹੜ੍ਹਾਂ ਨੇ ਸਾਡਾ ਪਿਛਲੇ ਦਿਨੀਂ ਕੀਤਾ। ਬੜੇ ਭਿਆਨਕ ਦੌਰ ਦੇ ਵਿੱਚੋਂ ਪੰਜਾਬ ਜਿਹੜਾ ਆ ਉਹ ਗੁਜ਼ਰਿਆ। ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਸਟੇਟ ਆ ਜਾਂ ਉਹਦੇ ਜਿਹੜੇ ਲੋਕ ਨੇ, ਉਹਨਾਂ ਨੂੰ ਮੁੜ ਸੁਰਜੀਤ ਕਰਨਾ ਜਿਹੜਾ ਆ, ਇਹ ਬਹੁਤ ਜ਼ਰੂਰੀ ਆ। ਔਰ 20,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਊਗਾ, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਧ ਕੋਈ ਸਟੇਟ ਨੇ ਜੇ ਕਿਸੇ ਨੇ ਦਿੱਤਾ ਤੇ ਸਭ ਤੋਂ ਵੱਧ ਮੁਆਵਜ਼ਾ ਹੈ। ਸੋ ਹਰ ਇੱਕ ਜਿਹੜਾ ਵੀ ਫੈਸਲਾ ਆ, ਜਿਹੜਾ ਤੁਸੀਂ ਹੁਣੇ ਗੱਲ ਕੀਤੀ, ਜਿਸ ਦਾ ਖੇਤ ਉਸ ਦੀ ਰੇਤ, ਇਹ ਵੀ ਪੂਰਾ ਲੋਕ ਹਿੱਤ ਦੇ ਵਿੱਚ ਫੈਸਲਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪਿਛਲੇ ਦਿਨੀਂ ਹੜ੍ਹਾਂ ਦੀ ਮਾਰ ਕਰਕੇ ਦੀਨਾਨਗਰ ਹਲਕੇ ਔਰ ਗੁਰਦਾਸਪੁਰ ਜ਼ਿਲ੍ਹੇ ਅੰਦਰ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਸੀ, ਉਸੇ ਨਾਲ ਜਿਹੜਾ ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਉਸ ਨੂੰ ਲੈ ਕੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ Harbhajan Singh ETO ਜਿਹੜੇ ਆ ਦੋਰਾਂਗਲਾ ਬਲਾਕ ਵਿੱਚ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਪ੍ਰਭਾਵਿਤ ਹੋਈਆਂ ਸੀ, ਉਹਨਾਂ ਨੂੰ ਜਿਹੜੇ ਅੱਜ ਚੈੱਕ ਦਿੱਤੇ ਜਾ ਰਹੇ ਹਨ। ਬਿਲਕੁਲ ਲਾਈਵ ਤਸਵੀਰਾਂ ਵਿਖਾ ਰਹੀ। ਅੱਜ ਸਾਡੇ ਨਾਲ ਕੈਬਨਿਟ ਮੰਤਰੀ Harbhajan Singh ETO ਜੀ ਪਹੁੰਚੇ ਨੇ ਦੋਰਾਂਗਲਾ ਵਿਖੇ, ਜਿਨ੍ਹਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਚੈੱਕ ਮੁਹੱਈਆ ਕਰਾਏ ਜਾ ਰਹੇ ਨੇ। ਔਰ ਇਸ ਮੌਕੇ ਮੇਰੇ ਨਾਲ ETO Harbhajan Singh, cabinet ਮੰਤਰੀ ਪੰਜਾਬ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ। ਹਾਂਜੀ ਸਰ, ਅੱਜ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੇ ਚੈੱਕ ਮੁਹੱਈਆ ਕਰਾਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਅੰਦਰ, ਸਰ ਅੱਜ ਤੁਸੀਂ ਪਹੁੰਚੇ ਹੋ ਦੋਰਾਂਗਲਾ ਬਲਾਕ ਵਿਖੇ ਜੀ, ਕਿਵੇਂ ਸਰ ਵੇਖਦੇ ਹੋ?
ਦੇਖੋ, ਬਹੁਤ ਨੁਕਸਾਨ ਹੜ੍ਹਾਂ ਨੇ ਸਾਡਾ ਪਿਛਲੇ ਦਿਨੀਂ ਕੀਤਾ। ਬੜੇ ਭਿਆਨਕ ਦੌਰ ਦੇ ਵਿੱਚੋਂ ਪੰਜਾਬ ਜਿਹੜਾ ਆ ਉਹ ਗੁਜ਼ਰਿਆ। ਬਹੁਤ ਫਸਲਾਂ ਸਾਡੀਆਂ ਤਬਾਹ ਹੋ ਗਈਆਂ, ਸੜਕਾਂ ਰੁੜ੍ਹ ਗਈਆਂ, ਸਕੂਲ ਰੁੜ੍ਹ ਗਏ, 60 ਦੇ ਕਰੀਬ ਮੌਤਾਂ ਹੋ ਗਈਆਂ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਸਟੇਟ ਆ ਜਾਂ ਉਹਦੇ ਜਿਹੜੇ ਲੋਕ ਨੇ, ਉਹਨਾਂ ਨੂੰ ਮੁੜ ਸੁਰਜੀਤ ਕਰਨਾ ਜਿਹੜਾ ਆ, ਇਹ ਬਹੁਤ ਜ਼ਰੂਰੀ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮਤਲਬ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਲੋਕਾਂ ਦੀ ਬਾਂਹ ਫੜਾਂਗੇ, ਉਹਨਾਂ ਦੀ ਮਦਦ ਕਰਾਂਗੇ ਔਰ 20,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਊਗਾ, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਧ ਕੋਈ ਸਟੇਟ ਨੇ ਜੇ ਕਿਸੇ ਨੇ ਦਿੱਤਾ ਤੇ ਸਭ ਤੋਂ ਵੱਧ ਮੁਆਵਜ਼ਾ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਆ ਕਿ ਲੋਕਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਮਲ੍ਹਮ ਲੱਗ ਸਕੇ, ਲੋਕਾਂ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਆ ਉਹ ਦੁਬਾਰਾ ਤੋਂ ਜਿਹੜੇ ਆ ਉਹ ਬਲ ਸਕਣ।
ਪੰਜਾਬ ਸਰਕਾਰ ਦਾ ਇੱਕ ਹੋਰ ਉਪਰਾਲਾ ਜਿਹੜਾ ਆਪਣਾ ਖੇਤ ਆਪਣੀ ਰੇਤ, ਉਹਨੂੰ ਲੈ ਕੇ ਜਿਹੜਾ ਸੈਂਟਰ ਸਰਕਾਰ ਔਰ ਜਿਹੜੇ ਵਿਰੋਧੀ ਧਿਰ ਉਹ ਕਹਿ ਰਹੇ ਨੇ ਜਿਹੜਾ ਇਹ ਕੋਈ ਖਾਸ ਬੈਨੀਫਿਟ ਕਿਸਾਨ ਨੂੰ ਨਹੀਂ ਮਿਲ ਰਿਹਾ, ਉੱਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੈਨੀਫਿਟ ਕਿਸਾਨ ਨੂੰ ਤੇ ਮਿਲ ਰਿਹਾ, ਵਿਰੋਧੀ ਧਿਰ ਨੂੰ ਨਹੀਂ ਮਿਲ ਰਿਹਾ, ਉਹ ਗੱਲ ਵੱਖਰੀ ਆ, ਕਿਉਂਕਿ ਉਹ ਕੀ ਉਹਨਾਂ ਨੂੰ ਤੇ ਇਹ ਚਾਹੀਦਾ ਸੀਗਾ ਕਿ ਰੇਤ ਆ ਗਈ ਆ, ਵੱਡੇ ਵੱਡੇ ਕੰਟਰੈਕਟਰਾਂ ਨੂੰ ਠੇਕੇ ਦਿਓ, ਉਹ ਚੁੱਕਣ, ਉਹੀ ਬਲੈਕਮੇਲਿੰਗ ਕਰਨ, ਉਹੀ ਜਾ ਕੇ ਚੋਰ ਬਾਜ਼ਾਰੀ ਕਰਨ। ਸੋ ਅਸੀਂ ਇਹੋ ਜਿਹਾ ਕੁਝ ਨਹੀਂ ਹੈ। ਜਦੋਂ ਤੋਂ ਪਿਛਲੇ 3.75 ਸਾਲ ਹੋ ਗਏ ਆ, ਮਾਨ ਸਾਹਿਬ ਦੇ ਜਿੰਨੇ ਵੀ ਫੈਸਲੇ ਆਏ ਨੇ, ਸਾਰੇ ਫੈਸਲੇ ਲੋਕ ਹਿੱਤ ਦੇ ਵਿੱਚ ਨੇ। ਤੁਸੀਂ ਸ਼ੁਰੂ ਤੋਂ ਗੱਲ ਕਰ ਲਓ, ਬਿਜਲੀ ਦੀ ਗੱਲ ਕਰ ਲਓ, ਮਹਿਜ਼ 3 ਮਹੀਨੇ ਦੇ ਵਿੱਚ ਜਿਹੜੀ ਆ 600 ਯੂਨਿਟ ਹਰ ਕਮਿਊਨਿਟੀ ਨੂੰ ਬਿਜਲੀ ਫ੍ਰੀ ਦੇ ਦਿੱਤੀ ਗਈ ਸੀਗੀ, ਬਿਜਲੀ ਵਾਧੂ ਵੀ ਦੇ ਦਿੱਤੀ ਗਈ, ਸਕੂਲ ਆਫ ਐਮੀਨੈਂਸ ਬਣਾ ਦਿੱਤੇ, ਸੜਕ ਸੁਰੱਖਿਆ ਫੋਰਸ ਬਣਾ ਦਿੱਤੀ, ਮੁਹੱਲਾ ਕਲੀਨਿਕ ਬਣਾ ਦਿੱਤੇ, ਸਕੂਲ ਆਫ ਐਮੀਨੈਂਸ ਬਣਾ ਦਿੱਤੇ, 55,000 ਤੋਂ ਵੱਧ ਸਰਕਾਰੀ ਨੌਕਰੀਆਂ ਇਸ ਸਮੇਂ ਦੇ ਦੌਰਾਨ ਮਾਨ ਸਾਹਿਬ ਨੇ ਦੇ ਦਿੱਤੀਆਂ। ਸੋ ਹਰ ਇੱਕ ਜਿਹੜਾ ਵੀ ਫੈਸਲਾ ਆ, ਜਿਹੜਾ ਤੁਸੀਂ ਹੁਣੇ ਗੱਲ ਕੀਤੀ, ਜਿਸ ਦਾ ਖੇਤ ਉਸ ਦੀ ਰੇਤ, ਇਹ ਵੀ ਪੂਰਾ ਲੋਕ ਹਿੱਤ ਦੇ ਵਿੱਚ ਫੈਸਲਾ ਹੈ। ਜਿਹਦੇ ਖੇਤ ਦੇ ਵਿੱਚ ਰੇਤ ਆ ਗਈ ਆ, ਉਹ ਆਪਣਾ ਉਹਨੂੰ ਚੱਕੇ, ਵੇਚੇ, ਆਪਣੇ ਘਰ ਵਾਸਤੇ ਯੂਜ਼ ਕਰਨੀ ਆ ਉਹਦੇ ਵਾਸਤੇ ਕਰੇ। ਸੋ ਵਿਰੋਧੀ ਧਿਰਾਂ ਬਿਲਕੁਲ ਝੂਠੇ ਇਲਜ਼ਾਮ ਲਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਆ ਕਿ ਸਾਡਾ ਨਾ ਤਾਂ 22 ਦੇ ਵਿੱਚ ਕੁਝ ਬਣਿਆ ਸੀਗਾ, ਨਾ 27 ਦੇ ਵਿੱਚ ਕੁਝ ਬਣਨਾ ਆ। ਸੋ ਪੂਰੀ ਤਰ੍ਹਾਂ ਪੰਜਾਬ ਦੇ ਲੋਕ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ, ਮਾਨ ਸਾਹਿਬ ਦੇ ਨਾਲ, ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਖੜੇ ਨੇ।
ਧੰਨਵਾਦ। ਇਹ ਸਨ ਮੇਰੇ ਨਾਲ ਕੈਬਨਿਟ ਮੰਤਰੀ Harbhajan Singh ETO, ਜਿਨ੍ਹਾਂ ਵੱਲੋਂ ਇਹੋ ਦੱਸਿਆ ਗਿਆ ਕਿ ਵਿਰੋਧੀ ਧਿਰ ਜਿਹੜੀ ਆ ਉਹ ਹਮੇਸ਼ਾ ਸਿਰਫ ਆਪਣੀਆਂ ਜਿਹੜੀਆਂ ਰੋਟੀਆਂ ਸੇਕਦੀ ਜ਼ਰੂਰ ਨਜ਼ਰ ਆਉਂਦੀ ਆ, ਪਰ ਪੰਜਾਬ ਸਰਕਾਰ ਜਿਹੜੀ ਕਿਸਾਨਾਂ ਤੋਂ ਲੈ ਕੇ ਹਰ ਮੁਲਾਜ਼ਮ ਲਈ ਤਿਆਰ ਆ। ਉਹਨਾਂ ਕਿ ਆਉਣ ਵਾਲੇ ਦਿਨਾਂ ਵਿੱਚ ਕਣਕ ਦਾ ਬੀਜ ਵੀ ਜਿਹੜਾ ਕਿਸਾਨਾਂ ਨੂੰ ਬਿਲਕੁਲ ਮੁਫਤ ਮੁਹੱਈਆ ਕਰਾਇਆ ਜਾਏਗਾ। ਇਹ ਵੇਖਣਾ ਹੈਗਾ ਕਿ ਕਿਸਾਨ ਜਿਹੜੇ ਆਉਣ ਵਾਲੇ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਦੋਰਾਂਗਲਾ, ਜ਼ਿਲ੍ਹਾ ਗੁਰਦਾਸਪੁਰ।
ਇਹ ਰਾਵੀ ਦੇ ਮਾਰ ਦੇ ਥੱਲੇ ਆਏ ਅਸੀਂ, ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆਪਣੇ ਸਰਦਾਰ ਭਗਵੰਤ ਮਾਨ ਸਾਹਿਬ ਨੇ ਸਾਨੂੰ ਸਹਾਇਤਾ ਦਿੱਤੀ ਆ ਤੇ ਸਾਨੂੰ ਅੱਜ ਚੈੱਕ ਮਿਲੇ ਆ। ਚੰਗਾ ਉਪਰਾਲਾ ਕੀਤਾ ਦਾ। ਚਲੋ ਸਾਨੂੰ ਹੋਰ ਵੀ ਸਮਾਨ, ਸਮੱਗਰੀ ਬੜੀ ਪਹੁੰਚਾਈ ਆ, ਡੰਗਰਾਂ ਦਾ ਚਾਰਾ, ਇਹ ਵੋ ਸਭ ਕੁਝ ਆਉਂਦਾ ਰਿਹਾ ਵਾ। ਤੇ ਸਰਕਾਰ ਨੇ ਬਹੁਤ ਵਧੀਆ ਇੱਕ ਕੀਤਾ ਆ ਸਾਡੇ ਵਾਸਤੇ। ਅਜੇ ਵੀ ਸਾਨੂੰ ਸਰਕਾਰਾਂ ਡਈਆਂ ਨੇ ਦੇਣ ਸਭ ਕੁਛ।